diljitdosanjh ਇਸ ਵੇਲੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਦਾ ਆਸਟ੍ਰੇਲੀਆ ਟੂਰ ਸੁਰਖੀਆਂ ਦੇ ਵਿੱਚ ਹੈ ਤੇ ਇੱਕ ਹੋਰ ਵੱਡੀ ਖਬਰ ਹੁਣ diljitdosanjh ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪਹਿਲਾਂ ਹੀ ਦੋ ਵਿਵਾਦ ਇਸ ਸ਼ੋਅ ਦੇ ਨਾਲ ਜੁੜ ਚੁੱਕੇ ਨੇ। ਇੱਕ ਤਾਂ amitabbachan ਨੂੰ, ਜਦੋਂ ਉਹ ਇੱਥੇ ਸੀ, amitabbachan ਨੂੰ ਪੈਰੀ ਹੱਥ ਲਗਾਇਆ, ਉਸ ਤੋਂ ਬਾਅਦ ਧਮਕੀ ਮਿਲਦੀ ਹੈ ਤੇ ਕੁਝ ਲੋਕਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ। ਤਾਂ ਦੂਸਰਾ ਵਿਵਾਦ ਇਹ ਹੁੰਦਾ ਹੈ ਕਿ ਜਦੋਂ ਉਹ ਆਸਟ੍ਰੇਲੀਆ ਪਹੁੰਚਦੇ ਨੇ, ਆਪਣਾ ਪਹਿਲਾ ਸ਼ੋਅ ਲਗਾਉਂਦੇ ਨੇ, ਤਾਂ ਨੌਜਵਾਨਾਂ ਨੂੰ ਕਕਾਰਾਂ ਦੇ ਜ਼ਰੀਏ ਅੰਦਰ ਐਂਟਰੀ ਸ਼ੋਅ ਦੇ ਵਿੱਚ ਨਹੀਂ ਮਿਲਦੀ। ਇਹ ਮਾਮਲਾ ਬਹੁਤ ਗਰਮਾਉਂਦਾ ਹੈ। ਪਰ ਹੁਣ ਜਿਹੜਾ ਬਿਆਨ diljitdosanjh ਨੇ ਆਸਟ੍ਰੇਲੀਆ ਟੂਰ ਬਾਰੇ ਦਿੱਤਾ ਹੈ, ਉਹ ਸਭ ਨੂੰ ਹੈਰਾਨ ਕਰਨ ਵਾਲਾ ਹੈ। ਜਿੱਥੇ ਉਸਨੇ ਸਭ ਨੂੰ ਹੈਰਾਨ ਕੀਤਾ ਹੈ, ਉੱਥੇ ਪਰੇਸ਼ਾਨ ਵੀ ਕੀਤਾ ਹੈ ਕਿ ਇੱਕ ਉਹ ਗਾਇਕ, ਇੱਕ ਉਹ ਅਦਾਕਾਰ ਜਿਸਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਬਣਾਈ ਹੋਵੇ, ਜਿਸਨੇ ਇੰਨੇ ਵੱਡੇ ਪੱਧਰ ਤੇ ਆਪਣਾ ਮੁਕਾਮ ਹਾਸਲ ਕੀਤਾ ਹੋਵੇ, ਆਪਣੀ ਪਹਿਚਾਣ, ਆਪਣੇ ਨਾਮ ਨੂੰ ਪਹੁੰਚਾਇਆ ਹੋਵੇ, ਆਪਣੇ ਪੰਜਾਬ ਨੂੰ ਪਹੁੰਚਾਇਆ ਹੋਵੇ, ਉੱਥੇ ਹੀ ਉਸ ਅਦਾਕਾਰ ਨੂੰ, ਉਸ ਸੁਪਰਸਟਾਰ ਨੂੰ ਜੇਕਰ ਨਕਸਲੀ ਭੇਦਭਾਵ ਦੀਆਂ ਟਿੱਪਣੀਆਂ ਦਾ ਸ਼ਿਕਾਰ ਹੋਣਾ ਪਵੇ ਤਾਂ ਫਿਰ ਤੁਸੀਂ ਕੀ ਕਹੋਗੇ? diljitdosanjh ਨੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਉਹਨਾਂ ਨੂੰ ਅਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ, ਪਰ ਫਿਰ ਵੀ ਉਹਨਾਂ ਨੂੰ ਗੁੱਸਾ ਨਹੀਂ ਆਇਆ। ਤੇ ਆਖਰ ਉਹ ਟਿੱਪਣੀਆਂ ਕਿਹੜੀਆਂ ਸੀ? ਉਹ ਟਿੱਪਣੀਆਂ ਸੀ ਕਿ ਇੱਕ ਹੋਰ ਆ ਗਿਆ ਟਰੱਕ ਡਰਾਈਵਰ, ਇੱਕ ਹੋਰ ਆ ਗਿਆ ਕੈਬ ਵਾਲਾ, ਇੱਕ ਹੋਰ ਆ ਗਿਆ ਚਾਬੀ ਵਾਲਾ, ਇੱਕ ਹੋਰ ਆ ਗਿਆ ਸਫਾਈ ਕਰਨ ਵਾਲਾ, ਇੱਕ ਹੋਰ ਆ ਗਿਆ 7-11 ਵਾਲਾ। ਇਹ ਤਮਾਮ ਟਿੱਪਣੀਆਂ diljitdosanjh ਤੇ ਆਸਟ੍ਰੇਲੀਆ ਦੇ ਵਿੱਚ ਕੀਤੀਆਂ ਗਈਆਂ ਨੇ। ਬਹੁਤ ਸਾਰੇ ਇੱਕ ਵੀਡੀਓ ਨੀਚੇ ਕਮੈਂਟਸ ਦਾ ਜ਼ਿਕਰ ਵੀ diljitdosanjh ਨੇ ਕੀਤਾ ਕਿ ਉਹਨਾਂ ਨੂੰ ਇਸ ਤਰੀਕੇ ਦੀਆਂ ਜਿਹੜੀ ਟਿੱਪਣੀਆਂ ਦਾ ਸ਼ਿਕਾਰ ਹੋਣਾ ਪਿਆ। ਜਦੋਂ ਉਹਨਾਂ ਨੇ ਚੀਜ਼ਾਂ ਪੜ੍ਹੀਆਂ, ਸੁਣੀਆਂ, ਗੁੱਸਾ ਨਹੀਂ ਆਇਆ। ਕਿਉਂ? ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਅਧਿਕਾਰ ਹੈ। ਤੇ ਨਾਲ ਹੀ diljitdosanjh ਨੇ ਬਹੁਤ ਆਪਣੇ ਲਹਿਜ਼ੇ ਦੇ ਵਿੱਚ ਜਵਾਬ ਵੀ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਵੱਲੋਂ ਕਮੈਂਟ ਕੀਤੇ ਗਏ ਸੀ। diljitdosanjh ਨੇ ਬਿਆਨ ਦੇ ਵਿੱਚ ਕਿਹਾ ਕਿ ਜੇਕਰ ਟਰੱਕ ਡਰਾਈਵਰ ਨਾ ਹੋਣ ਤਾਂ ਸ਼ਾਮ ਨੂੰ ਘਰਾਂ ਦੇ ਵਿੱਚ ਬ੍ਰੈਡ ਕਿਵੇਂ ਪਹੁੰਚਣਗੇ? ਜੇ ਕੈਬ ਟਾਈਮ ਤੇ ਨਾ ਆਵੇ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਕਿਵੇਂ ਪਹੁੰਚੋਗੇ? ਜੇ ਸਫਾਈ ਵਾਲਾ ਨਾ ਹੋਵੇ ਤਾਂ ਤੁਸੀਂ ਕਿਸ ਤਰੀਕੇ ਨਾਲ ਆਪਣੇ ਘਰ ਨੂੰ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋਗੇ? ਸੋ ਤਮਾਮ ਗੱਲਾਂ ਦਾ ਜਵਾਬ diljitdosanjh ਨੇ ਦਿੱਤਾ ਹੈ। ਤੇ diljitdosanjh ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਦੁਨੀਆ ਦੇ ਵਿੱਚ ਕੋਈ ਕਿਤੇ ਵੀ ਜਾ ਸਕਦਾ ਹੈ, ਕੋਈ ਬੰਧਨ ਨਹੀਂ, ਕੋਈ ਸੀਮਾ ਨਹੀਂ ਹੋਣੀ ਚਾਹੀਦੀ। ਪੂਰੀ ਧਰਤੀ ਹਰ ਇੱਕ ਇਨਸਾਨ ਦੀ ਹੈ ਤੇ ਜਿਹੜੇ ਲੋਕ ਮੈਂ ਇੱਥੇ ਨਹੀਂ ਜਾਣਾ, ਤੁਸੀਂ ਉੱਥੇ ਨਹੀਂ ਜਾਣਾ, ਤੁਸੀਂ ਉਹ ਨਹੀਂ ਕਰਨਾ, ਤੁਸੀਂ ਆਹ ਨਹੀਂ ਕਰਨਾ, ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਚੱਕਰਾਂ ਦੇ ਵਿੱਚ ਫਸੇ ਹੋਏ ਨੇ, ਉਹ ਇੱਥੇ ਹੀ ਰਹਿ ਜਾਂਦੇ ਨੇ। ਸੋ ਸਾਰਿਆਂ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਹਰ ਕਿਤੇ ਜਾਣ ਦਾ ਅਧਿਕਾਰ ਹੈ, ਆਪਣੀ ਮਰਜ਼ੀ ਅਨੁਸਾਰ ਕੰਮ ਕਰਨ ਦਾ ਅਧਿਕਾਰ ਹੈ। ਇਹ ਪੂਰੀ ਦੁਨੀਆ ਹਰ ਇੱਕ ਇਨਸਾਨ ਦੀ ਹੈ ਤੇ ਕਿਸੇ ਲਈ ਵੀ ਕੋਈ ਵੀ ਪਾਬੰਦੀ ਨਹੀਂ ਹੈ, ਕਿਉਂਕਿ ਸਾਰਾ ਦੇਸ਼ ਆਪਣਾ ਹੈ, ਸਾਰੀ ਦੁਨੀਆ ਆਪਣੀ ਹੈ। ਸੋ ਜੇਕਰ ਮਿਲ ਕੇ ਭਾਈਚਾਰਕ ਸਾਂਝ ਨਾਲ ਰਹਾਂਗੇ ਤਾਂ ਹੀ ਕੋਈ ਵੀ ਸਫਲ ਹੋ ਸਕਦਾ ਹੈ। ਸੋ ਉਹਨਾਂ ਦੇ ਕਹਿਣਾ ਹੈ ਕਿ ਉਹ ਸੋਚ ਤੋਂ ਹੈਰਾਨ ਨੇ ਕਿ ਅੱਜ ਦੇ ਲੋਕ ਵੀ ਇੰਨੀ ਛੋਟੀ ਸੋਚ ਦੇ ਵਿੱਚ ਹੀ ਉਲਝੇ ਹੋਏ ਨੇ, ਇਹਨਾਂ ਗੱਲਾਂ ਦੇ ਵਿੱਚ ਹੀ ਉਲਝੇ ਹੋਏ ਨੇ ਕਿ ਇਹਨਾਂ ਗੱਲਾਂ ਤੋਂ ਉੱਪਰ ਕੀ ਹੈ, ਇਸ ਦੇ ਬਾਰੇ ਸੋਚ ਹੀ ਨਹੀਂ ਰਹੇ। ਹਰ ਕੋਈ ਤੇਰਾ ਮੇਰਾ ਸਾਡਾ ਤੁਹਾਡਾ ਕਰੀ ਜਾ ਰਿਹਾ ਹੈ, ਪਰ ਅਸਲ ਗੱਲ ਤਾਂ ਉਹ ਹੈ ਕਿ ਕੁਦਰਤ ਨੇ ਸਭ ਨੂੰ ਇੱਕ ਸਮਾਨ ਬਣਾਇਆ ਹੈ। ਕਿਸੇ ਲਈ ਕੁਦਰਤ ਨੇ ਕੋਈ ਵੰਡੀਆਂ ਨਹੀਂ ਪਾਈਆਂ, ਪਰ ਫਿਰ ਵੀ ਲੋਕ ਅੱਜ ਵੀ ਵੰਡੀਆਂ ਦੇ ਵਿੱਚ ਵੰਡੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਸਭ ਨੂੰ ਪਿਆਰ ਕਰਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਮੈਨੂੰ ਗੁੱਸਾ ਕਿਸੇ ਕਮੈਂਟ ਦਾ ਨਹੀਂ ਆਇਆ, ਮੈਨੂੰ ਗੁੱਸਾ ਕਿਸੇ ਦੀ ਗੱਲ ਦਾ ਨਹੀਂ ਆਇਆ, ਪਰ ਮੈਂ ਲੋਕਾਂ ਦੀ ਸੋਚ ਤੇ ਹੈਰਾਨ ਜ਼ਰੂਰ ਹਾਂ, ਪਰੇਸ਼ਾਨ ਜ਼ਰੂਰ ਹਾਂ। ਨਾਲ ਹੀ ਬਹੁਤ ਸੋਹਣੀ ਉਦਾਹਰਨ ਦੇ ਕੇ ਵੀ ਉਹਨਾਂ ਕਿਹਾ ਕਿ ਜੇਕਰ ਸਫਾਈ ਵਾਲਾ, ਟਰੱਕ ਡਰਾਈਵਰ, ਕੈਬ ਵਾਲਾ ਨਾ ਹੋਵੇ ਤਾਂ ਜਿਹੜੀ ਦਿਨਚਰਿਆ ਹੁੰਦੀ ਹੈ ਉਸ ਦੀ ਸ਼ੁਰੂਆਤ ਹੀ ਨਹੀਂ ਹੋਵੇਗੀ। ਤੁਹਾਨੂੰ ਸਮੇਂ ਸਿਰ ਖਾਣਾ ਨਹੀਂ ਮਿਲੇਗਾ, ਤੁਹਾਡਾ ਘਰ ਦਾ ਗੁਜ਼ਾਰਾ ਨਹੀਂ ਹੋਵੇਗਾ, ਆਲਾ ਦੁਆਲਾ ਸਾਫ਼ ਨਹੀਂ ਹੋਵੇਗਾ, ਬਿਮਾਰੀਆਂ ਦੇ ਸ਼ਿਕਾਰ ਹੋ ਜਾਵੋਗੇ। ਤਮਾਮ ਗੱਲਾਂ diljitdosanjh ਨੇ ਇੱਕ ਵੀਡੀਓ ਦੇ ਵਿੱਚ ਖੁਲਾਸਾ ਕਰਦਾ ਕਿਹਾ। ਦਰਅਸਲ diljitdosanjh ਇਸ ਵੇਲੇ ਆਸਟ੍ਰੇਲੀਆ ਦੇ ਟੂਰ ਤੇ ਨੇ, 1 ਨਵੰਬਰ ਨੂੰ ਉਹਨਾਂ ਦਾ ਟੂਰ ਹੋਣਾ ਹੈ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਇੱਕ ਧਮਕੀ ਵੀ ਦਿੱਤੀ ਜਾਂਦੀ ਹੈ। ਧਮਕੀ ਦਿੱਤੀ ਜਾਂਦੀ ਹੈ ਸਿੱਖ ਫੋਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ amitabbachan ਦੇ ਪੈਰੀ ਹੱਥ ਲਗਾਏ ਨੇ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਹੁਣ ਉਹ ਮਹੀਨਾ ਚੱਲ ਰਿਹਾ ਨਵੰਬਰ, ਜਦੋਂ ਕਿ 84 ਦੇ ਦੰਗੇ ਹੋਏ ਸੀ। amitabbachan ਨੇ ਇੱਕ ਬਿਆਨ ਦਿੱਤਾ ਸੀ ਕਿ ਖੂਨ ਕਾ ਬਦਲਾ ਖੂਨ ਸੇ ਹੋਗਾ। ਤਮਾਮ ਇਹ ਇਲਜ਼ਾਮ ਨੇ ਜੋ ਉਸ ਵੇਲੇ amitabbachan ਤੇ ਲੱਗੇ ਸੀ ਤੇ ਨਾਲੇ ਇਹ ਵੀ ਕੁਝ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਕੁਝ ਲੋਕ diljitdosanjh ਦੇ ਖਿਲਾਫ ਬੋਲ ਰਹੇ ਨੇ ਕਿ ਉਹ ਹੁਣ ਕੇਂਦਰ ਦੀ ਕਠਪੁਤਲੀ ਬਣ ਗਏ ਨੇ, ਕੇਂਦਰ ਦੇ ਹੱਥ ਦੇ ਵਿੱਚ ਆ ਗਏ ਨੇ। ਪਰ ਲੋਕ ਜਿੱਥੇ ਇਹ ਦਾਅਵਾ ਕਰ ਰਹੇ ਨੇ ਕਿ ਕਿਸਾਨਾਂ ਦਾ ਪੱਖ ਪੂਰਿਆ ਸੀ, ਪਰ ਉੱਥੇ ਹੀ ਹੁਣ ਉਹ ਲੋਕ ਵੀ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਜੇਕਰ ਤੂੰ ਪੰਜਾਬੀ ਹੈ ਤਾਂ ਪੰਜਾਬ ਦੇ ਨਾਲ ਖੜ। ਤੈਨੂੰ ਬੇਸ਼ੱਕ ਤੁਸੀਂ ਉਸ ਦਾ ਆਦਰ ਸਤਿਕਾਰ ਕੀਤਾ, ਪਰ ਤੁਹਾਨੂੰ ਉਹ ਸਮਾਂ ਯਾਦ ਰੱਖਣਾ ਚਾਹੀਦਾ ਸੀ, ਉਹ ਦਿਨ, ਉਹ ਤਰੀਕਾਂ ਯਾਦ ਰੱਖਣੀਆਂ ਚਾਹੀਦੀਆਂ ਸੀ, ਉਹ ਹਫ਼ਤਾ ਯਾਦ ਰੱਖਣਾ ਚਾਹੀਦਾ ਸੀ ਜਦੋਂ ਕਿ ਪੰਜਾਬੀਆਂ ਤੇ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ ਹੈ, ਇੰਦਰਾ ਗਾਂਧੀ ਵੱਲੋਂ ਅਟੈਕ ਕਰਵਾਇਆ ਜਾਂਦਾ ਹੈ। ਸੋ ਤਮਾਮ ਗੱਲਾਂ ਨੂੰ ਲੈ ਕੇ diljitdosanjh ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ। ਸੋ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ।